ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਹੈ ਜਿਹੜਾ ਦੋ ਢਾਈ ਵੱਜ ਗਏ, ਆਪਾਂ ਬੰਨ੍ਹ ਦਈਏ ਮੱਝਾਂ। ਮੌਸਮ ਬਹੁਤ ਵਧੀਆ ਹੋ ਗਿਆ, ਮੀਂਹ ਆਉਣ ਵਾਲਾ ਹੋ ਗਿਆ ਜੀ। ਕਹਿੰਦੇ ਰੱਬ ਦਾ ਭੇਤ ਹੀ ਨੀਗਾ ਨਾ। ਹੁਣ ਤਾਂ ਇਸ ਵਾਰ ਇਹਨੇ ਜਮਾਂ ਹੀ ਸਾਉਣ ਬਣਾ ਰੱਖਿਆ, ਅੱਸੂ ਚੜ੍ਹਨ ਵਾਲਾ ਹੋ ਗਿਆ। ਇੱਕ ਦਿਨ ਛੱਡਦਾ, ਦੂਜੇ ਦਿਨ ਮੀਂਹ ਆ ਜਾਂਦਾ ਜੀ। ਪਰਸੋਂ ਅਚਾਨਕ ਹੀ ਦਸ ਕੁ ਵਜੇ ਪੂਰਾ ਬਹੁਤ ਜ਼ੋਰਦਾਰ ਮੀਂਹ ਆਇਆ ਸੀਗਾ ਜੀ। ਹੁਣ ਵੀ ਬਹੁਤ ਜ਼ਿਆਦਾ ਬੱਦਲ ਘੁਲ ਗਿਆ ਜੀ। ਮੈਂ ਕਿਹਾ ਚਲੋ ਆਪਾਂ ਨਹੀਂ ਦਸ ਵੀਹ ਮਿੰਟ ਹੋਰ ਠਹਿਰ ਕੇ ਬੰਨ੍ਹ ਦਿੰਦੇ, ਮੈਂ ਆਪਾਂ ਮੱਝਾਂ ਬੰਨ੍ਹ ਦਈਏ, ਫਿਰ ਕਿਤੇ ਚਿੱਕੜ ਨਾ ਹੋ ਜੇ, ਇੱਧਰ ਗਾਰਾ ਬਾਹਲਾ ਹੋ ਜਾਊਗਾ। ਚਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਮੇਰੀ ਰਿਕੁਐਸਟ ਹੈ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੌਸਮ। ਲਓ ਜੀ ਦੇਖੋ, ਮੀਂਹ ਆਉਣ ਨੂੰ ਬਿਲਕੁਲ ਤਿਆਰ ਹੋ ਗਿਆ ਜਮੀ। ਬੱਦਲ ਦੇਖੋ ਕਿੰਨਾ ਹੋ ਗਿਆ। ਵਧੀਆ ਧੁੱਪ ਸੀਗੀ, ਹੁਣ ਤਾਂ ਬਹੁਤ ਵਧੀਆ। ਆਹ ਦੇਖੋ ਜੀ ਇੱਧਰ, ਇਹਦਾ ਹੀ ਨਹੀਂ ਪਤਾ ਹੁਣ ਇੱਕੋ ਲਖਤ ਉਤਰਿਆ ਆਵੇ ਆਵੇ ਨਾ, ਤਾਂ ਥੋੜਾ ਥੋੜਾ ਆਵੇ, ਹੌਲੀ ਹੌਲੀ ਆਵੇ, ਆ ਜੇ ਤਾਂ ਹੁਣੀ ਆ ਜੇ, ਕੋਈ ਪਤਾ ਨਹੀਂ। ਪਰਸੋਂ ਅਚਾਨਕ ਇੱਕੋ ਲਖਤ ਐਵੇਂ ਆ ਗਈ। ਫਿਰ ਆਪਾਂ ਨੇ ਦੇਖੋ ਆਪਣਾ ਚਾਰ ਵਾਲਾ ਟੋਆ, ਆਪਾਂ ਨੇ ਚਾਰ ਵੀ ਢੱਕਣਾ ਪਊਗਾ। ਅੱਜ ਆਪਣੇ ਸਰਦਾਰ ਸਾਹਿਬ ਹੈ ਨਹੀਂ ਘਰੇ, ਉਹ ਗਏ ਹੋਏ ਨੇ ਮੱਝ ਲੈ ਕੇ ਜੀ। ਮੱਝ ਜਿਹੜੀ ਆਪਾਂ ਲਿਆਂਦੀ ਸੀਗੀ ਉਹ ਆਈ ਆਪਾਂ ਦੇਤੀ ਉਹਨਾਂ ਨੂੰ, ਉਹਨਾਂ ਨੇ ਉੱਥੇ ਮੰਗਾ ਲਈ। ਕਹਿੰਦੇ ਚਲੋ ਅਸੀਂ ਤੁਹਾਨੂੰ ਹੋਰ ਉਹ ਕਰ ਦੇਣਾ, ਆਪਾਂ ਨੇ ਹੋਰ ਮੱਝ ਲੈ ਲਈ। ਆਹ ਖੜੀਆਂ ਨੇ ਆਪਣੀਆਂ ਦੋ ਮੱਝਾਂ, ਦੇਖੋ ਜੀ। ਇਹਨਾਂ ਨੂੰ ਆਪਾਂ ਅੰਦਰ ਕਰ ਦਈਏ। ਮੀਂਹ ਆ ਗਿਆ ਇੱਕੋ ਲਖਤ, ਦੇਖੋ। ਮੈਂ ਗੋਹਾ ਵੀ ਚੱਕਦਾ ਕਿਤੇ ਮੀਂਹ ਨਾ ਆ ਜਾਵੇ।
ਮੀਂਹ ਆ ਗਿਆ। ਲਓ ਜੀ, ਦੇਖੋ ਕਿੰਨਾ ਮੀਂਹ ਆ ਗਿਆ, ਦੇਖੋ ਚੱਕ ਸਕਦੇ ਹੋ। ਇੱਕੋ ਲਖਤ ਆ ਗਈ ਦੋ ਮਿੰਟਾਂ ਦੇ ਵਿੱਚ ਵਿੱਚ, ਨਾਲ ਪੈਂਦਾ ਹੀ ਬਹੁਤ ਜ਼ੋਰਦਾਰ ਆ, ਪੂਰਾ ਸ਼ਰਾਟੇ ਵਾਲਾ ਮੀਂਹ ਹੈ ਜੀ। ਆਹ ਦੇਖੋ ਬੁਲਬੁਲੇ ਵਾਲਾ ਮੀਂਹ ਆ, ਦੇਖ ਸਕਦੇ ਹੋ। ਜਮੀ ਰੱਬ ਨੇ ਤਾਂ ਨਾ ਸਾਉਣ ਬਣਾਤਾ ਜੀ। ਭਾਦੋਂ ਦਾ ਖਤਮ, ਮਹੀਨਾ ਖਤਮ ਹੋਣ ਵਾਲਾ ਸਾਉਣ ਸਾਰਾ ਲੰਘ ਗਿਆ ਸੁੱਕਾ, ਹੁਣ ਅੱਸੂ ਚ ਅੱਸੂ ਚੜ੍ਹਨ ਵਾਲਾ, ਅੱਸੂ ਚ ਮੀਂਹ ਪਾਈ ਜਾਂਦਾ ਜੀ ਰੱਬ। ਦੇਖੋ ਕਿੰਨੀ ਹਵਾ ਹੋ ਗਈ ਉੱਧਰ ਤੇਜ਼ਦਾਰ। ਦੇਖੋ ਉੱਧਰ ਆਹ ਮਿੱਟੀ ਦਾ ਕਵਰ ਦੇਖੋ ਕਿਵੇਂ ਹਿੱਲੀ ਜਾਂਦਾ, ਦੇਖੋ ਕਿੰਨੀ। ਚਲੋ ਜੀ ਆਪਾਂ ਮੱਝਾਂ ਅੰਦਰ ਕਰਦੇ ਹਾਂ, ਗੋਹਾ ਚੱਕਤਾ ਆਪਾਂ ਨੇ ਮੀਂਹ ਤੋਂ ਪਹਿਲਾਂ ਪਹਿਲਾਂ। ਮੈਨੂੰ ਪਤਾ ਸੀ, ਮੈਂ ਕਿਹਾ ਦੋ ਚਾਰ ਮਿੰਟ ਦੇ ਵਿੱਚ ਵਿੱਚ ਮੀਂਹ ਆਊਗਾ। ਇੱਧਰ ਦੇਖੋ ਤੁਸੀਂ ਕਿੰਨਾ ਇੰਨੀ ਛੇਤੀ ਮੀਂਹ ਆ ਗਿਆ। ਦੇਖੋ ਆਹ ਚੁੰਨੀ ਵੀ ਨਾ ਮੇਰੀ, ਦੁਪੱਟਾ ਵੀ ਭਿੱਜ ਗਿਆ ਸਾਰਾ, ਸਲਾਬਾ ਹੋ ਗਿਆ। ਝਾੜੂ ਪਏ ਸੀ ਬਾਹਰੇ ਆਪਣੇ, ਉਹ ਅੰਦਰ ਧਰਨ ਚਲੀ ਗਈ ਆਪਣੇ ਸ਼ੈੱਡ 'ਚ। ਇੰਨਾ ਚਿਰ 'ਚ ਸਾਰਾ ਦੇਖੋ ਕਣੀਆਂ ਨਾਲ ਨਾ ਸਾਰਾ ਦੁਪੱਟਾ ਭਿੱਜ ਗਿਆ ਆਪਣਾ। ਬਹੁਤ ਜ਼ੋਰਦਾਰ ਮੀਂਹ ਆ ਗਏ। ਇੱਧਰ ਦੇਖੋ ਕਿੰਨਾ ਮੀਂਹ ਪਈ ਜਾਂਦਾ ਇੱਧਰ ਆਪਣੇ। ਦੇਖੋ ਕਿੰਨਾ ਧੂੜਾ ਪੱਟ ਰੱਖੇ ਨੇ ਜਮਾ ਮੀਂਹ ਨੇ, ਕਾਲਾ ਹਨੇਰ ਹੋ ਗਿਆ ਜਮਾ। ਕੱਚੇ ਵਿਹੜੇ 'ਚ ਦੇਖੋ ਆਪਣੇ ਕਿੰਨਾ ਪਾਣੀ ਓ ਪਾਣੀ। ਇੱਧਰ ਦੇਖੋ ਨਾਲੇ ਚਲਕੋਰੀ ਜਾਂਦਾ ਰੱਬ, ਇੱਧਰੋਂ ਬੱਦਲਬਾਈ ਪੱਟ ਰਹੀ ਹੈ, ਇੱਧਰ ਕਿੰਨਾ ਹਨੇਰਾ ਹੋ ਰਿਹਾ ਦੇਖੋ। ਬਹੁਤ ਜ਼ੋਰ ਦਾ ਮੀਂਹ ਹੈ ਜੀ। ਆਪਾਂ ਛੇਤੀ ਛੇਤੀ ਕੱਪੜੇ ਸਿੱਟੇ ਨੇ ਚੱਕ ਕੇ ਅੰਦਰ ਉਤਾਰ ਤੋਂ, ਆਪਾਂ ਇਹਨਾਂ ਤਹਿ ਤੂੰ ਮਾਰ ਦਈਏ ਛੇਤੀ ਦੇ ਨਾਲ, ਕਿਤੇ ਭਿੱਜਣਾ ਜਾਂ ਇੰਨਾ ਚਿਰ ਚ ਆਪਾਂ ਮੱਝਾਂ ਬੰਨੀਆਂ, ਇੰਨਾ ਚਿਰ ਚ ਹੀ ਮੀਂਹ ਆ ਗਿਆ ਜੀ। ਮੋਤੀ ਦੇਖੋ ਆਪਣਾ ਖੇੜੇ ਤੇ ਬੈਠਾ ਇਕੱਠਾ ਹੋਇਆ, ਇਹ ਰਹਿ ਗਿਆ ਇਕੱਲਾ ਅੰਦਰ ਬੰਨਣ ਵਾਲਾ ਜੀ। ਇਹ ਆਪਾਂ ਫਿਰ ਅੰਦਰ ਬੰਨ ਦਾਂਗੇ ਜਦੋਂ ਮੀਂਹ ਹਟ ਗਿਆ ਨਾ, ਇਹਨੂੰ ਸੁੱਕੇ ਚ ਕਰ ਦਾਂਗੇ ਸ਼ੈੱਡ 'ਚ। ਮੋਤੀ ਝਾਕੀ ਜਾਂਦਾ ਜੀ। ਲਓ ਜੀ ਮੀਂਹ ਹਟ ਜਾਣ ਤੋਂ, ਮੀਂਹ ਬਹੁਤ ਜ਼ੋਰ ਦਾ ਪਈ ਜਾਂਦਾ। ਫਿਰ ਆਪਾਂ ਚਾਹ ਚੂਹ ਬਣਾ ਕੇ ਲਿਆਉਂਦੇ ਹਾਂ, ਮੈਂ ਤੇ ਬੇਟਾ ਦੋਨੋਂ ਹੀ ਆ। ਚਲ ਆਪਾਂ ਦੇਖਦੇ ਹਾਂ ਫਿਰ ਬਾਹਰ ਜਾ ਕੇ ਮਾਹੌਲ। ਬਹੁਤ ਜ਼ਿਆਦਾ ਜ਼ੋਰਦਾਰ ਮੀਂਹ ਆ ਗਈ। ਜਿੱਦੇ ਆਪਾਂ ਮੱਝ ਲਿਆਂਦੀ ਸੀਗੀ ਵੀਰਵਾਰ ਨੂੰ, ਅੱਜ ਪੰਦਰਾਂ ਦਿਨ ਹੋ ਗਏ, ਉਦੋਂ ਵੀ ਬਹੁਤ ਜ਼ਿਆਦਾ ਕਾਫੀ ਮੀਂਹ ਸੀਗਾ ਜੀ। ਮੀਂਹ ਪੈਂਦੇ ਚ ਲੈਣ ਗਏ ਸੀਗੇ। ਅੱਜ ਜਦੋਂ ਗਏ ਨੇ ਲੈ ਕੇ ਉਦੋਂ ਤਾਂ ਸੁੱਕ ਪੱਕਾ ਸੀਗਾ, ਆ ਹੁਣ ਮੀਂਹ ਬਹੁਤ ਜ਼ਿਆਦਾ ਆ ਗਏ। ਹੁਣ ਤਾਂ ਰਸਤੇ 'ਚ ਆ ਗਏ ਹੋਣਗੇ। ਚਲੋ ਜੀ ਮੱਝ ਛੱਡ ਜਾਂਦੀ ਆਪਾਂ ਨੇ, ਉਹ ਕਹਿੰਦੇ ਉਹਨਾਂ ਨੇ ਗਾਂ ਸੇਲ ਕਰਤੀ ਜੀ। ਚਲੋ ਆਪਾਂ ਮੱਝ ਲਿਆਵਾਂਗੇ, ਹੋਰ ਤੁਹਾਨੂੰ ਦਿਖਾਵਾਂਗੇ ਫਿਰ ਆਪਾਂ। ਇਹ ਨਾ ਮੱਝ ਤਾਂ ਵਧੀਆ ਸੀਗੀ ਜੀ, ਉਂਝ ਸੀਲ ਸੀਗੀ ਬਹੁਤ ਵਧੀਆ। ਗੱਲ ਕਰੋ ਇਹ ਖਾਂਦੀ ਨਹੀਂ ਸੀਗੀ ਜੀ ਹਰਾ ਚਾਰਾ ਕੱਖ ਕੰਡਾ, ਜਿਵੇਂ ਆਪਾਂ ਲੇਟੀ ਜਾਂ ਰਿੰਨੀ ਵੀ ਧਰਦੀ ਜਾਂ ਆਪਾਂ ਕੱਚੀ ਭਿਉਂਤੀ ਵੀ ਧਰਦੀ ਏ, ਤੇ ਇਹ ਕੁਛ ਵੀ ਦਾਣਾ ਨਹੀਂ ਸੀ ਖਾਂਦੀ, ਬਸ ਸੁੱਕਾ ਇਕੱਲਾ ਆਟਾ ਖਾਂਦੀ ਸੀਗੀ ਜੀ। ਫਿਰ ਆਪਾਂ ਲੇਟੀ ਕਰਾ ਲੈਂਦੇ ਸੀ, ਵਿੱਚ ਛੋਲੇ ਪਾ ਕੇ, ਸਰ੍ਹੋਂ ਪਾ ਕੇ, ਕਣਕ ਪਾ ਕੇ, ਉਹ ਵੀ ਨਹੀਂ ਸੀ ਖਾਂਦੀ। ਬਹੁਤ ਕੁਛ ਕਰਕੇ ਦੇਖ ਲਿਆ ਇਹਨੂੰ, ਦਾਣਾ ਦੂਣਾ ਵੀ ਪਾ ਕੇ, ਕਦੇ ਨੂਣ ਸੁੱਕਾ ਨੂਣ ਭੁੱਕ ਕਰਿਆ, ਕਦੇ ਆਪਾਂ ਨੇ ਵੀ ਚੂਰਨ ਲਾਤਾ ਕੌੜ ਤੁੰਬਿਆਂ ਦਾ, ਕੁਛ ਵੀ ਨਹੀਂ ਖਾਂਦੀ ਸੀਗੀ, ਨਾ ਗੁੜ ਨਾ ਸ਼ੱਕਰ, ਐਵੇਂ ਬਿਲਕੁਲ ਵੀ ਨਹੀਂ ਖਾਧਾ ਕੁਛ ਵੀ ਇਹਨੇ ਆ ਕੇ।
ਬਸ ਦੁੱਧ ਦਾ ਜੇ ਹੁਣ ਖਾਂਦੀ ਫਿਰ ਦੇ ਦਿੰਦੀ, ਵਧੀਆ ਚੜ ਜਾਂਦੀ ਦੁੱਧ ਤਾਂ। ਗੱਲ ਕਰੋ ਇਹਨੇ ਖਾਣ ਪੀਣ 'ਚ ਥੋੜ੍ਹੀ ਜਿਹੀ ਕਮੀ ਸੀਗੀ ਜੀ। ਉਹ ਕਹਿੰਦੇ ਚਲੋ ਤੁਸੀਂ ਸਾਡੇ ਕੋਲ ਛੱਡ ਜਾਓ, ਅਸੀਂ ਵੀ ਉਹ ਕਰਦੇ ਇਹਨੂੰ ਦੇਖਦੇ ਹਾਂ, ਫਿਰ ਆਪਾਂ ਉਹ ਕਰ ਲਾਂਗੇ। ਚਲੋ ਜੀ, ਆਪਾਂ ਮੱਝ ਆਪਾਂ ਫਿਰ ਲੈ ਕੇ ਆਵਾਂਗੇ ਨਵੀਂ, ਤੁਹਾਨੂੰ ਕਰਾਂਗੇ ਗੱਲਬਾਤ ਕਿੰਨੇ ਦੀ ਰੇਟ ਦੀ ਆਈ ਆ, ਕਿੰਨੇ ਦੀ ਆਪਣੀ, ਕਿੰਨੇ ਪੈਸੇ ਆਪਣੇ ਹੋਰ ਪੈ ਗਏ ਵਿੱਚ। ਚਲੋ ਆਪਾਂ ਦੇਖਦੇ ਹਾਂ ਬਾਹਰ ਕਿ ਮੀਂਹ ਕਣੀ ਕਿਵੇਂ ਕੁਛ ਆ।